ਅੱਜ ਸ਼ਹੀਦ ਭਾਈ ਲਛਮਣ ਸਿੰਘ
ਰੋਹਿਤ, ਆਈਡੀ ਆ ਰਹੀ ਹੈ ਨਾ?
ਸਾਕਾ ਨਨਕਾਣਾ ਸਾਹਿਬ ਜੀ ਦੇ ਸਮੂਹ ਸ਼ਹੀਦ, ਜਿਨ੍ਹਾਂ ਨੇ ਨਰੈਣੂ ਕੋੜਮੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਸੁਚਾਰੂ ਪ੍ਰਬੰਧ ਵਾਸਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਸ਼ਹੀਦੇ ਜਾਮ ਪੀਤਾ ਤੇ ਗੁਰੂ ਪੰਥ ਨੂੰ ਸੁਚੱਜਾ ਪ੍ਰਬੰਧ ਬਖਸ਼ਿਆ। ਆਪਣੇ ਖੂਨ ਨਾਲ ਉਸ ਗੰਦਗੀ ਨੂੰ ਸਾਫ਼ ਕੀਤਾ ਜਿਹੜੀ ਨਰੈਣੂ ਕੋੜਮੇ ਨੇ ਪਾਈ ਹੋਈ ਸੀ। ਉਹਨਾਂ ਦੀ ਚਿਖਾ ਤੇ ਖਲੋ ਕੇ ਸਾਡੇ ਵੱਡਪੁਰਖਿਆਂ ਨੇ, ਭਾਈ ਕਰਤਾਰ ਸਿੰਘ ਝੱਬਰ, ਤੇਜਾ ਸਿੰਘ ਭੁੱਚਰ ਵਰਗੇ ਹੋਰ ਵਿਦਵਾਨ ਸੱਜਣ, ਜਿਨ੍ਹਾਂ ਨੇ ਗੱਲ ਕਹੀ ਸੀ, ਭਾਈ ਲਛਮਣ ਸਿਆਂ ਤੇਰੀ ਚਿਖਾ ਤੇ ਖਲੋ ਕੇ ਪ੍ਰਣ ਕਰਦੇ ਆਂ, ਅਸੀਂ ਏਕਤਾ ਦਾ ਪੱਲਾ ਨਾ ਛੱਡਦੇ ਹੋਏ ਗੁਰੂ ਘਰ ਦੇ ਪ੍ਰਬੰਧ ਵਿੱਚ ਕਦੇ ਵੀ ਨਰੈਣੂ ਕੋੜਮਾ ਸੋਚ ਨੂੰ ਦਖਲ ਨਹੀਂ ਦੇਣ ਦਿਆਂਗੇ। ਅਜੋਕੇ ਸਮੇਂ 'ਚ ਨਰੈਣੂ ਸੋਚ ਨੂੰ ਵੇਖਦਿਆਂ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਹਰ ਸਾਲ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮਾਗਮ ਕਰਦੇ ਸਾਂ, ਕਦੀ ਉਹਨਾਂ ਦੇ ਨਗਰ ਜਾਂ ਹੋਰ ਕਿਧਰੇ, ਪਰ ਇਸ ਵਾਰੀ ਫੁਰਨਾ ਸਤਿਗੁਰ ਨੇ ਬਖਸ਼ਿਆ, ਕਿਉਂ ਨਾ ਹੋਵੇ ਚਿਖਾ ਤੇ ਕਹੀ ਹੋਈ ਗੱਲ ਨੂੰ ਯਾਦ ਕਰਕੇ ਉਸ ਨੂੰ ਪੰਥਕ ਏਕਤਾ ਦੀ ਅਰਦਾਸ ਬਣਾ ਲਿਆ ਜਾਏ। ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਥ ਦੀ ਏਕਤਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਅੱਜ ਪੰਥ ਦੇ ਰੂਪ ਵਿੱਚ ਹੀ ਅਰਦਾਸ ਕਰਕੇ ਆਏ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਮੰਗ ਕੇ ਆਏ ਹਾਂ, ਸਤਿਗੁਰੂ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ, ਨਿਮਰਤਾ, ਮਿਠਾਸ ਬਖਸ਼ਿਓ, ਸੰਤੋਖੀ ਦਾਨੀ ਸੁਭਾਅ ਬਖਸ਼ਿਓ, ਤਾਂ ਕਿ ਸਿੱਖ ਸਿੱਖ ਪੇ ਵਾਰਤ ਜਾਨ ਹੈ ਇਨਮੇ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ, ਇਸ ਗੱਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ ਕਿ ਸਿੱਖ ਇੱਕ ਦੂਜੇ ਲਈ ਨਿਛਾਵਰ ਹੁੰਦਾ ਹੈ, ਇੱਕ ਦੂਜੇ ਦੇ ਖਿਲਾਫ ਨਹੀਂ ਕਦੇ ਭੁਗਤਦਾ। ਉਸ ਗੱਲ ਨੂੰ ਮੁੱਖ ਰੱਖਦਿਆਂ ਅਰਦਾਸ ਕੀਤੀ ਗਈ ਤੇ ਜਿਹੜੇ ਸਾਡੇ ਪੰਥ ਦਰਦੀ, ਮੈਂ ਨਾਮ ਲੈਣ ਲੱਗਾਂਗਾ, ਕੁਝ ਛੁੱਟ ਜਾਣਗੇ, ਕੁਝ ਲਿਖੇ ਜਾਣਗੇ, ਪਰ ਪ੍ਰੈਸ ਨੂੰ ਲਿਖ ਕੇ ਜ਼ਰੂਰ ਦੇ ਦਿਆਂਗੇ, ਲਿਸਟ ਦੇ ਦਿਆਂਗੇ। ਕੋਈ ਵੀਰ ਵਿਅਕਤੀਗਤ ਤੌਰ ਤੇ ਆਇਆ, ਕੋਈ ਪੰਥਕ ਰੂਪ ਵਿੱਚ ਜਥੇਬੰਦੀ ਨਾਲ ਲੈ ਕੇ ਆਇਆ, ਉਹਨਾਂ ਸਾਰਿਆਂ ਲਈ ਅਰਦਾਸ ਹੈ ਜਿਨ੍ਹਾਂ ਨੇ ਅੱਜ ਏਕਤਾ ਦਾ ਹੁੰਗਾਰਾ ਭਰਦਿਆਂ ਪਹਿਲੀ ਅੱਜ ਅਰਦਾਸ ਹੋਈ ਸ਼ਹੀਦਾਂ ਦੀ ਯਾਦ 'ਚ ਤੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ। ਉਹਨਾਂ ਨੇ ਆਪਣੇ ਕੱਦ ਨਹੀਂ ਵੇਖੇ, ਉਹਨਾਂ ਪੰਥ ਵੇਖਿਆ, ਉਹਨਾਂ ਅਹੁਦੇ ਨਹੀਂ ਵੇਖੇ, ਉਹਨਾਂ ਗੋਲਕਾਂ ਨਹੀਂ ਵੇਖੀਆਂ, ਚੌਧਰਾਂ ਨਹੀਂ ਵੇਖੀਆਂ, ਆਪਣੇ ਆਪ ਨੂੰ ਛੱਡ ਕੇ ਅੱਜ ਗੁਰੂ ਪੰਥ ਲਈ ਅਰਦਾਸ ਵਿੱਚ ਸ਼ਾਮਲ ਹੋਏ ਆ। ਤੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਹੁੰਗਾਰੇ ਭਰੇ, ਹਾਜ਼ਰੀ ਭਰੀ, ਉਹਨਾਂ ਲਈ ਵੀ ਮੈਂ ਅਰਦਾਸ ਕਰਦਾ ਹਾਂ, ਸਤਿਗੁਰੂ ਸਾਡੀ ਆਖਰੀ ਦਮ ਤੇ ਆਖਰੀ ਸਾਹ ਤੱਕ ਨਿਭ ਜਾਏ। ਔਰ ਆਇਆਂ ਨੂੰ ਧੰਨਵਾਦ ਵੀ ਆਖਦਾ ਹਾਂ, ਇੱਕ ਇੱਕ ਉਹਨਾਂ ਦਾ ਕਦਮ ਸਾਡੇ ਸਿਰ ਮੱਥੇ। ਔਰ ਅਰਦਾਸ ਤੋਂ ਬਾਅਦ ਐਲਾਨ ਕਰਦਾ ਹਾਂ ਕਿ ਅਸੀਂ ਜਿਹੜੇ ਭਰਾਵਾਂ ਤੱਕ ਪਹੁੰਚ ਨਹੀਂ ਸਕੇ, ਹੁਣ ਅਸੀਂ ਆਪਣੀਆਂ ਉਹ ਕਮਰ ਕੱਸੇ ਕਰਕੇ ਉਹਨਾਂ ਤੱਕ ਅਸੀਂ ਇਹ ਡੋਰ ਟੂ ਡੋਰ ਪੰਥਕ ਏਕਤਾ ਵਾਸਤੇ ਸੁਨੇਹਾ ਲੈ ਕੇ ਜਾਵਾਂਗੇ। ਔਰ ਉਹਨਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ, ਏਕਤਾ ਵਾਸਤੇ ਸੀਟਾਂ ਦੀ ਵੰਡ ਜਿਹੜੀ ਸਾਡੇ ਲਈ ਸਿਆਪਾ ਬਣਦੀ ਹੈ, ਅਸੀਂ ਸੀਟਾਂ ਨਹੀਂ ਪੰਥ ਤੋਂ ਮੰਗਾਂਗੇ ਵੀ ਸਾਡੇ ਬੰਦਿਆਂ ਨੂੰ ਇੰਨੀਆਂ ਸੀਟਾਂ ਛੱਡ ਦਿਓ, ਅਸੀਂ ਪੰਥ ਨੂੰ ਸੀਟਾਂ ਛੱਡੀਆਂ।
ਅੱਜ ਦੀ ਅਰਦਾਸ ਦੇ ਵਿੱਚ
ਅਸੀਂ ਅੱਜ ਏਕਤਾ ਵਾਸਤੇ ਪੰਥ ਨੂੰ ਇਹ ਵੀ ਬੇਨਤੀ ਕਰਾਂਗੇ, ਪੰਥ ਜੀ ਅਸੀਂ ਤੁਹਾਡੇ ਕੋਲ ਕਦੇ ਅਹੁਦਾ ਨਹੀਂ ਮੰਗਾਂਗੇ, ਸਾਨੂੰ ਅਹੁਦੇਦਾਰ ਬਣਾ ਦਿਓ। ਅਹੁਦਾ ਵੀ ਪੰਥ ਦੀ ਝੋਲੀ 'ਚ ਪਾਇਆ, ਬਸ ਤੁਹਾਡੀ ਏਕਤਾ ਚਾਹੁੰਦੇ ਹਾਂ। ਗੋਲਕਾਂ ਚੌਧਰਾਂ ਇਹ ਸਾਡੇ ਪੈਰਾਂ ਦੀ ਬੇੜੀ ਜਾਂ ਸਾਡੀ ਮੁਥਾਜੀ ਨਹੀਂ ਹੋਣਗੀਆਂ। ਇਹ ਤੁਹਾਡੇ ਨਾਲ ਅਕਾਲ ਤਖਤ ਸਾਹਿਬ ਦੀ ਸਕੱਤਰੇ ਦੇ ਬਾਹਰ ਖਲੋ ਕੇ ਇਹ ਬਚਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਇਦਾਂ ਦੀਆਂ ਚੀਜ਼ਾਂ ਸਾਡੇ 'ਚ ਬਿਲਕੁਲ ਨਹੀਂ ਹੋਣਗੀਆਂ। ਸਿਰਫ ਤੇ ਸਿਰਫ ਪੰਥਕ ਏਕਤਾ ਚਾਹੁੰਦੇ ਆ। ਇਹਨਾਂ ਵੀਰਾਂ ਦੇ ਸਿਰ ਜੋੜ ਕੇ ਤਕੜੇ ਹੋ ਕੇ ਜਿੱਥੇ ਕਿੱਥੇ ਵੀ ਸਾਡੀ ਲੋੜ ਹੋਊਗੀ ਪੰਥ ਆਵਾਜ਼ ਮਾਰਦਾ ਏ, ਨਹੀਂ ਵੀ ਆਵਾਜ਼ ਮਾਰਦਾ ਤੇ ਮੈਂ ਜਾਣਾ ਆਪਣਾ ਫਰਜ਼ ਸਮਝਾਂਗਾ। ਔਰ ਜਿਨ੍ਹਾਂ ਵੀਰਾਂ ਨੇ ਭੁਲੇਖਾ ਪਾ ਲਿਆ ਵੀ ਸ਼ਾਇਦ ਵਡਾਲਾ ਪ੍ਰਧਾਨਗੀ ਚਾਹੁੰਦਾ ਹੈ, ਵਡਾਲਾ ਚੌਧਰ ਚਾਹੁੰਦਾ ਹੈ, ਮੈਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਨਾ ਚੌਧਰ ਚਾਹੁੰਦਾ ਨਾ ਪ੍ਰਧਾਨਗੀ ਚਾਹੁੰਦਾ। ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਅੱਡਰੀ ਖਾਲਸਾਈ ਹੋਂਦ ਸਰਬੱਤ ਦੇ ਖਾਲਸੇ ਵਾਲੀ, ਉਹ ਦਰਬਾਰੇ ਖਾਲਸਾ ਤੇ ਸਰਕਾਰੇ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ, ਸਾਡੀਆਂ ਰਾਜਨੀਤਿਕ, ਧਾਰਮਿਕ, ਆਰਥਿਕ, ਸਮਾਜਿਕ ਜਿਹੜੀਆਂ ਸਮੱਸਿਆਵਾਂ ਨੇ, ਬੇਅਦਬੀ ਕਾਂਡ ਨੇ, ਉਹਨਾਂ ਸਾਰਿਆਂ ਦਾ ਜੇ ਕੋਈ ਹੱਲ ਹੈ ਉਹ ਸਾਡੀ ਏਕਤਾ ਹੈ।
ਇਹ ਏਕਤਾ ਇੱਥੋਂ ਪੰਥਕ।
ਅੱਜ ਏਕਤਾ ਦਾ ਮੁੱਢ ਵੱਜਿਆ ਜੀ। ਇਸ ਏਕਤਾ ਨੂੰ ਸਿਰੇ ਲਾਉਣਾ, ਜਿੱਥੇ ਸਾਡੇ ਇਸ ਤਰ੍ਹਾਂ ਦੇ ਬਜ਼ੁਰਗ ਨੌਜਵਾਨ ਨਾਲ ਖੜ ਜਾਣ ਆ ਕੇ ਤੇ ਹੌਸਲਾ ਦਿੰਦੇ ਹੋਣ, ਜਿਨ੍ਹਾਂ ਨੇ ਅੱਜ ਤੱਕ ਕਈ ਵਾਰੀ ਕਈ ਗੱਲਾਂ ਨਾਰਾਜ਼ਗੀ 'ਚ ਵੀ ਚੱਲ ਜਾਂਦੀਆਂ ਨੇ, ਉਹਨਾਂ ਨੇ ਵੀ ਫੋਨ ਕਰਕੇ ਆਖਿਆ ਅਸੀਂ ਨਾਲ ਆ। ਖਾਸ ਕਰ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਭਾਈ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਹੋਣੀ, ਅਸੀਂ ਚੱਲ ਕੇ ਗਏ, ਉਹ ਉੱਠ ਕੇ ਮਿਲੇ, ਨਾ ਗਿਲੇ ਕੀਤੇ ਨਾ ਸ਼ਿਕਵੇ ਰਹੇ, ਨਾ ਗੋਲਕ ਦੀ ਭੁੱਖ ਨਾ ਚੌਧਰ ਦੀ ਭੁੱਖ, ਨਾ ਉਹ ਵੱਡੇ ਬਣੇ ਨਾ ਅਸੀਂ ਨੀਵੇਂ ਹੋਏ। ਇਹ ਸਾਡੀ ਸ਼ੁਰੂਆਤ ਹੋਈ ਜੀ। ਤੇ ਗੁਰੂ ਕਿਰਪਾ ਕਰੇ ਅਸੀਂ ਆਪਣੇ ਆਪ ਨੂੰ ਗੁਰੂ ਪੰਥ ਨੂੰ ਸਮਰਪਿਤ ਕਰਕੇ ਅੱਜ ਜਿਹੜੀ ਅਰਦਾਸ ਹੋਈ ਹੈ, ਮੈਨੂੰ ਲੱਗਦਾ ਹੈ ਕਿ ਸਾਡੀ ਫਤਿਹ ਸਾਡੇ ਬਰੂਹਾਂ ਤੇ ਖੜੀ ਹੈ।
ਇਹ ਫਤਿਹ ਹੋਊਗੀ। ਗੁਰੂ ਰਹਿਮਤ ਕਰੇ। ਜਿੰਨੇ ਅੱਜ ਜਥੇਬੰਦਕ ਢਾਂਚੇ ਦੇ ਰੂਪ ਵਿੱਚ, ਵਿਅਕਤੀਗਤ ਰੂਪ ਵਿੱਚ ਆਏ ਨੇ, ਸਾਰਿਆਂ ਨੂੰ ਜੀਓ ਆਇਆਂ ਆਖਦਾ ਔਰ ਕੱਲੇ ਕੱਲਿਆਂ ਦੇ ਕੋਲ ਪਹੁੰਚ ਕੇ ਉਹਨਾਂ ਦੀ ਸਹਿਮਤੀ ਲੈ ਕੇ ਅਗਲਾ ਇਕੱਠ ਬੜੀ ਛੇਤੀ ਅਸੀਂ ਇਕੱਤਰਤਾ ਬੁਲਾਵਾਂਗੇ। ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਸੁਝਾਅ ਲੈ ਕੇ ਉਸ ਚੀਜ਼ ਨੂੰ ਆਧਾਰ ਬਣਾਇਆ ਜਾਊ, ਜੋ ਕਰਨੀ ਚਾਹੁੰਦੇ ਆ ਪੰਥ ਵਾਸਤੇ, ਉਸੇ ਦੇ ਆਧਾਰ ਤੇ ਫਿਰ ਅਗਲੀ ਅਰਦਾਸ ਜਿਹੜੀ ਹੈ ਉਹ ਫਿਰ ਭਾਈ ਲక్ష్ਮਣ ਸਿੰਘ ਵਾਲੀ ਪ੍ਰਣ ਵਾਲੀ ਹੋਊ। ਪਿਆਓ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਜਿਵੇਂ ਆਰਮੀ ਦਾ ਜਰਨੈਲ ਮੋਰਚੇ 'ਚ ਖਲੋ ਕੇ ਕਹਿੰਦਾ ਹੈ, ਆਖਰੀ ਦਮ ਤੇ ਆਖਰੀ ਗੋਲੀ ਤੱਕ ਮੋਰਚਾ ਨਹੀਂ ਛੱਡਾਂਗੇ। ਪੈਮਾਨਾ ਵੀ ਇੱਕ ਹੋਊ, ਨਿਸ਼ਾਨਾ ਵੀ ਇੱਕ ਹੋਊ, ਏਜੰਡਾ ਵੀ ਇੱਕ ਹੋਊ। ਬੇਸ਼ੱਕ ਇੱਕ ਦੂਜੇ ਨਾਲ ਸੌ ਨਾਰਾਜ਼ਗੀਆਂ ਹੋ ਜਾਣ, ਪਰ ਬਾਰਾਂ ਸੌ ਮਿਸਲਾਂ ਇੱਕ ਹੋਣਗੀਆਂ ਔਰ ਇੱਕ ਨਿਸ਼ਾਨਾ ਬਾਰਾਂ ਸੌ ਮਿਸਲਾਂ ਦਾ ਹੋਊ। ਇਹ ਸਾਡੀ ਅਰਦਾਸ ਹੈ ਗੁਰੂ ਅੱਗੇ। ਤੇ ਜਿੱਡਾ ਵੱਡਾ ਅੱਜ ਹੁੰਗਾਰਾ ਪੰਥ ਨੇ ਦਿੱਤਾ ਹੈ, ਮੈਨੂੰ ਲੱਗਦਾ ਹੈ ਕਿ ਇਹ ਮੁੱਢ ਵੱਜ ਗਿਆ, ਇਹ ਫਤਿਹ ਹੋ। ਅੱਜ ਸ਼ਹੀਦ ਭਾਈ ਲక్ష్ਮਣ ਸਿੰਘ
ਰੋਹਿਤ, ਆਈਡੀ ਆ ਰਹੀ ਹੈ ਨਾ?
ਸਾਕਾ ਨਨਕਾਣਾ ਸਾਹਿਬ ਜੀ ਦੇ ਸਮੂਹ ਸ਼ਹੀਦ, ਜਿਨ੍ਹਾਂ ਨੇ ਨਰੈਣੂ ਕੋੜਮੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਸੁਚਾਰੂ ਪ੍ਰਬੰਧ ਵਾਸਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਸ਼ਹੀਦੇ ਜਾਮ ਪੀਤਾ ਤੇ ਗੁਰੂ ਪੰਥ ਨੂੰ ਸੁਚੱਜਾ ਪ੍ਰਬੰਧ ਬਖਸ਼ਿਆ, ਆਪਣੇ ਖੂਨ ਨਾਲ ਉਸ ਗੰਦਗੀ ਨੂੰ ਸਾਫ਼ ਕੀਤਾ ਜਿਹੜੀ ਨਰੈਣੂ ਕੋੜਮੇ ਨੇ ਪਾਈ ਹੋਈ ਸੀ। ਉਹਨਾਂ ਦੀ ਚਿਖਾ ਤੇ ਖਲੋ ਕੇ ਸਾਡੇ ਵੱਡਪੁਰਖਿਆਂ ਨੇ ਭਾਈ ਕਰਤਾਰ ਸਿੰਘ ਝੱਬਰ, ਤੇਜਾ ਸਿੰਘ ਭੁੱਚਰ ਵਰਗੇ ਹੋਰ ਵਿਦਵਾਨ ਸੱਜਣ, ਜਿਨ੍ਹਾਂ ਨੇ ਗੱਲ ਕਹੀ ਸੀ, ਭਾਈ ਲక్ష్ਮਣ ਸਿਆਂ ਤੇਰੀ ਚਿਖਾ ਤੇ ਖਲੋ ਕੇ ਪ੍ਰਣ ਕਰਦੇ ਆਂ, ਅਸੀਂ ਏਕਤਾ ਦਾ ਪੱਲਾ ਨਾ ਛੱਡਦੇ ਹੋਏ ਗੁਰੂ ਘਰ ਦੇ ਪ੍ਰਬੰਧ ਵਿੱਚ ਕਦੇ ਵੀ ਨਰੈਣੂ ਕੋੜਮਾ ਸੋਚ ਨੂੰ ਦਖਲ ਨਹੀਂ ਦੇਣ ਦਿਆਂਗੇ। ਅਜੋਕੇ ਸਮੇਂ 'ਚ ਨਰੈਣੂ ਸੋਚ ਨੂੰ ਵੇਖਦਿਆਂ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਹਰ ਸਾਲ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮਾਗਮ ਕਰਦੇ ਸਾਂ, ਕਦੀ ਉਹਨਾਂ ਦੇ ਨਗਰ ਜਾਂ ਹੋਰ ਕਿਧਰੇ, ਪਰ ਇਸ ਵਾਰੀ ਫੁਰਨਾ ਸਤਿਗੁਰ ਨੇ ਬਖਸ਼ਿਆ, ਕਿਉਂ ਨਾ ਹੋਵੇ ਚਿਖਾ ਤੇ ਕਹੀ ਹੋਈ ਗੱਲ ਨੂੰ ਯਾਦ ਕਰਕੇ ਉਸ ਨੂੰ ਪੰਥਕ ਏਕਤਾ ਦੀ ਅਰਦਾਸ ਬਣਾ ਲਿਆ ਜਾਏ। ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਥ ਦੀ ਏਕਤਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਅੱਜ ਪੰਥ ਦੇ ਰੂਪ ਵਿੱਚ ਹੀ ਅਰਦਾਸ ਕਰਕੇ ਆਏ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਮੰਗ ਕੇ ਆਏ ਹਾਂ, ਸਤਿਗੁਰੂ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ, ਨਿਮਰਤਾ, ਮਿਠਾਸ ਬਖਸ਼ਿਓ, ਸੰਤੋਖੀ ਦਾਨੀ ਸੁਭਾਅ ਬਖਸ਼ਿਓ, ਤਾਂ ਕਿ ਸਿੱਖ ਸਿੱਖ ਪੇ ਵਾਰਤ ਜਾਨ ਹੈ ਇਨਮੇ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਸ ਜਾਨ, ਇਸ ਗੱਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ ਕਿ ਸਿੱਖ ਇੱਕ ਦੂਜੇ ਲਈ ਨਿਛਾਵਰ ਹੁੰਦਾ ਹੈ, ਇੱਕ ਦੂਜੇ ਦੇ ਖਿਲਾਫ ਨਹੀਂ ਕਦੇ ਭੁਗਤਦਾ। ਉਸ ਗੱਲ ਨੂੰ ਮੁੱਖ ਰੱਖਦਿਆਂ ਅਰਦਾਸ ਕੀਤੀ ਗਈ ਤੇ ਜਿਹੜੇ ਸਾਡੇ ਪੰਥ ਦਰਦੀ, ਮੈਂ ਨਾਮ ਲੈਣ ਲੱਗਾਂਗਾ, ਕੁਝ ਛੁੱਟ ਜਾਣਗੇ, ਕੁਝ ਲਿਖੇ ਜਾਣਗੇ, ਪਰ ਪ੍ਰੈਸ ਨੂੰ ਲਿਖ ਕੇ ਜ਼ਰੂਰ ਦੇ ਦਿਆਂਗੇ, ਲਿਸਟ ਦੇ ਦਿਆਂਗੇ। ਕੋਈ ਵੀਰ ਵਿਅਕਤੀਗਤ ਤੌਰ ਤੇ ਆਇਆ, ਕੋਈ ਪੰਥਕ ਰੂਪ ਵਿੱਚ ਜਥੇਬੰਦੀ ਨਾਲ ਲੈ ਕੇ ਆਇਆ, ਉਹਨਾਂ ਸਾਰਿਆਂ ਲਈ ਅਰਦਾਸ ਹੈ ਜਿਨ੍ਹਾਂ ਨੇ ਅੱਜ ਏਕਤਾ ਦਾ ਹੁੰਗਾਰਾ ਭਰਦਿਆਂ ਪਹਿਲੀ ਅੱਜ ਅਰਦਾਸ ਹੋਈ ਸ਼ਹੀਦਾਂ ਦੀ ਯਾਦ 'ਚ ਤੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ। ਉਹਨਾਂ ਨੇ ਆਪਣੇ ਕੱਦ ਨਹੀਂ ਵੇਖੇ, ਉਹਨਾਂ ਪੰਥ ਵੇਖਿਆ, ਉਹਨਾਂ ਅਹੁਦੇ ਨਹੀਂ ਵੇਖੇ, ਉਹਨਾਂ ਗੋਲਕਾਂ ਨਹੀਂ ਵੇਖੀਆਂ, ਚੌਧਰਾਂ ਨਹੀਂ ਵੇਖੀਆਂ, ਆਪਣੇ ਆਪ ਨੂੰ ਛੱਡ ਕੇ ਅੱਜ ਗੁਰੂ ਪੰਥ ਲਈ ਅਰਦਾਸ ਵਿੱਚ ਸ਼ਾਮਲ ਹੋਏ ਆ। ਤੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਹੁੰਗਾਰੇ ਭਰੇ, ਹਾਜ਼ਰੀ ਭਰੀ, ਉਹਨਾਂ ਲਈ ਵੀ ਮੈਂ ਅਰਦਾਸ ਕਰਦਾ ਹਾਂ, ਸਤਿਗੁਰੂ ਸਾਡੀ ਆਖਰੀ ਦਮ ਤੇ ਆਖਰੀ ਸਾਹ ਤੱਕ ਨਿਭ ਜਾਏ। ਔਰ ਆਇਆਂ ਨੂੰ ਧੰਨਵਾਦ ਵੀ ਆਖਦਾ ਹਾਂ। ਇੱਕ ਇੱਕ ਉਹਨਾਂ ਦਾ ਕਦਮ ਸਾਡੇ ਸਿਰ ਮੱਥੇ। ਔਰ ਅਰਦਾਸ ਤੋਂ ਬਾਅਦ ਐਲਾਨ ਕਰਦਾ ਹਾਂ ਕਿ ਅਸੀਂ ਜਿਹੜੇ ਭਰਾਵਾਂ ਤੱਕ ਪਹੁੰਚ ਨਹੀਂ ਸਕੇ, ਹੁਣ ਅਸੀਂ ਆਪਣੀਆਂ ਉਹ ਕਮਰ ਕੱਸੇ ਕਰਕੇ ਉਹਨਾਂ ਤੱਕ ਅਸੀਂ ਇਹ ਡੋਰ ਟੂ ਡੋਰ ਪੰਥਕ ਏਕਤਾ ਵਾਸਤੇ ਸੁਨੇਹਾ ਲੈ ਕੇ ਜਾਵਾਂਗੇ। ਔਰ ਉਹਨਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ, ਏਕਤਾ ਵਾਸਤੇ ਸੀਟਾਂ ਦੀ ਵੰਡ ਜਿਹੜੀ ਸਾਡੇ ਲਈ ਸਿਆਪਾ ਬਣਦੀ ਹੈ, ਅਸੀਂ ਸੀਟਾਂ ਨਹੀਂ ਪੰਥ ਤੋਂ ਮੰਗਾਂਗੇ ਵੀ ਸਾਡੇ ਬੰਦਿਆਂ ਨੂੰ ਇੰਨੀਆਂ ਸੀਟਾਂ ਛੱਡ ਦਿਓ, ਅਸੀਂ ਪੰਥ ਨੂੰ ਸੀਟਾਂ ਛੱਡੀਆਂ।
ਅੱਜ ਦੀ ਅਰਦਾਸ ਦੇ ਵਿੱਚ
ਅਸੀਂ ਅੱਜ ਏਕਤਾ ਵਾਸਤੇ ਪੰਥ ਨੂੰ ਇਹ ਵੀ ਬੇਨਤੀ ਕਰਾਂਗੇ, ਪੰਥ ਜੀ ਅਸੀਂ ਤੁਹਾਡੇ ਕੋਲ ਕਦੇ ਅਹੁਦਾ ਨਹੀਂ ਮੰਗਾਂਗੇ, ਸਾਨੂੰ ਅਹੁਦੇਦਾਰ ਬਣਾ ਦਿਓ। ਅਹੁਦਾ ਵੀ ਪੰਥ ਦੀ ਝੋਲੀ 'ਚ ਪਾਇਆ, ਬਸ ਤੁਹਾਡੀ ਏਕਤਾ ਚਾਹੁੰਦੇ ਹਾਂ। ਗੋਲਕਾਂ, ਚੌਧਰਾਂ ਇਹ ਸਾਡੇ ਪੈਰਾਂ ਦੀ ਬੇੜੀ ਜਾਂ ਸਾਡੀ ਮੁਥਾਜੀ ਨਹੀਂ ਹੋਣਗੀਆਂ। ਇਹ ਤੁਹਾਡੇ ਨਾਲ ਅਕਾਲ ਤਖਤ ਸਾਹਿਬ ਦੀ ਸਕੱਤਰੇ ਦੇ ਬਾਹਰ ਖਲੋ ਕੇ ਇਹ ਵਚਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਇਦਾਂ ਦੀਆਂ ਚੀਜ਼ਾਂ ਸਾਡੇ 'ਚ ਬਿਲਕੁਲ ਨਹੀਂ ਹੋਣਗੀਆਂ। ਸਿਰਫ ਤੇ ਸਿਰਫ ਪੰਥਕ ਏਕਤਾ ਚਾਹੁੰਦੇ ਆ। ਇਹਨਾਂ ਵੀਰਾਂ ਦੇ ਸਿਰ ਜੋੜ ਕੇ ਤਕੜੇ ਹੋ ਕੇ ਜਿੱਥੇ ਕਿੱਥੇ ਵੀ ਸਾਡੀ ਲੋੜ ਹੋਊਗੀ ਪੰਥ ਆਵਾਜ਼ ਮਾਰਦਾ ਏ, ਨਹੀਂ ਵੀ ਆਵਾਜ਼ ਮਾਰਦਾ ਤੇ ਮੈਂ ਜਾਣਾ ਆਪਣਾ ਫਰਜ਼ ਸਮਝਾਂਗਾ। ਔਰ ਜਿਨ੍ਹਾਂ ਵੀਰਾਂ ਨੇ ਭੁਲੇਖਾ ਪਾ ਲਿਆ ਵੀ ਸ਼ਾਇਦ ਵਡਾਲਾ ਪ੍ਰਧਾਨਗੀ ਚਾਹੁੰਦਾ ਹੈ, ਵਡਾਲਾ ਚੌਧਰ ਚਾਹੁੰਦਾ ਹੈ, ਮੈਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਨਾ ਚੌਧਰ ਚਾਹੁੰਦਾ ਨਾ ਪ੍ਰਧਾਨਗੀ ਚਾਹੁੰਦਾ। ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਅੱਡਰੀ ਖਾਲਸਾਈ ਹੋਂਦ ਸਰਬੱਤ ਦੇ ਖਾਲਸੇ ਵਾਲੀ, ਉਹ ਦਰਬਾਰੇ ਖਾਲਸਾ ਤੇ ਸਰਕਾਰੇ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ, ਸਾਡੀਆਂ ਰਾਜਨੀਤਿਕ, ਧਾਰਮਿਕ, ਆਰਥਿਕ, ਸਮਾਜਿਕ ਜਿਹੜੀਆਂ ਸਮੱਸਿਆਵਾਂ ਨੇ, ਬੇਅਦਬੀ ਕਾਂਡ ਨੇ, ਉਹਨਾਂ ਸਾਰਿਆਂ ਦਾ ਜੇ ਕੋਈ ਹੱਲ ਹੈ ਉਹ ਸਾਡੀ ਏਕਤਾ ਹੈ।
ਇਹ ਏਕਤਾ ਇੱਥੋਂ ਪੰਥ।
ਅੱਜ ਏਕਤਾ ਦਾ ਮੁੱਢ ਵੱਜਿਆ ਜੀ। ਇਸ ਏਕਤਾ ਨੂੰ ਸਿਰੇ ਲਾਉਣਾ, ਜਿੱਥੇ ਸਾਡੇ ਇਸ ਤਰ੍ਹਾਂ ਦੇ ਬਜ਼ੁਰਗ ਨੌਜਵਾਨ ਨਾਲ ਖੜ ਜਾਣ ਆ ਕੇ ਤੇ ਹੌਸਲਾ ਦਿੰਦੇ ਹੋਣ, ਜਿਨ੍ਹਾਂ ਨੇ ਅੱਜ ਤੱਕ ਕਈ ਵਾਰੀ ਕਈ ਗੱਲਾਂ ਨਾਰਾਜ਼ਗੀ 'ਚ ਵੀ ਚੱਲ ਜਾਂਦੀਆਂ ਨੇ, ਉਹਨਾਂ ਨੇ ਵੀ ਫੋਨ ਕਰਕੇ ਆਖਿਆ ਅਸੀਂ ਨਾਲ ਆ। ਖਾਸ ਕਰ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਭਾਈ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਹੋਣੀ, ਅਸੀਂ ਚੱਲ ਕੇ ਗਏ, ਉਹ ਉੱਠ ਕੇ ਮਿਲੇ, ਨਾ ਗਿਲੇ ਕੀਤੇ ਨਾ ਸ਼ਿਕਵੇ ਰਹੇ, ਨਾ ਗੋਲਕ ਦੀ ਭੁੱਖ ਨਾ ਚੌਧਰ ਦੀ ਭੁੱਖ, ਨਾ ਉਹ ਵੱਡੇ ਬਣੇ ਨਾ ਅਸੀਂ ਨੀਵੇਂ ਹੋਏ। ਇਹ ਸਾਡੀ ਸ਼ੁਰੂਆਤ ਹੋਈ ਜੀ। ਤੇ ਗੁਰੂ ਕਿਰਪਾ ਕਰੇ ਅਸੀਂ ਆਪਣੇ ਆਪ ਨੂੰ ਗੁਰੂ ਪੰਥ ਨੂੰ ਸਮਰਪਿਤ ਕਰਕੇ ਅੱਜ ਜਿਹੜੀ ਅਰਦਾਸ ਹੋਈ ਹੈ, ਮੈਨੂੰ ਲੱਗਦਾ ਹੈ ਕਿ ਸਾਡੀ ਫਤਿਹ ਸਾਡੇ ਬਰੂਹਾਂ ਤੇ ਖੜੀ ਹੈ। ਇਹ ਫਤਿਹ ਹੋਊਗੀ, ਗੁਰੂ ਰਹਿਮਤ ਕਰੇ। ਜਿੰਨੇ ਅੱਜ ਜਥੇਬੰਦਕ ਢਾਂਚੇ ਦੇ ਰੂਪ ਵਿੱਚ ਵਿਅਕਤੀਗਤ ਰੂਪ ਵਿੱਚ ਆਏ ਨੇ, ਸਾਰਿਆਂ ਨੂੰ ਜੀਵਾਂ ਆਇਆ ਆਖਦਾ ਹੈ, ਔਰ ਕੱਲੇ ਕੱਲਿਆਂ ਦੇ ਕੋਲ ਪਹੁੰਚ ਕੇ ਉਹਨਾਂ ਦੀ ਸਹਿਮਤੀ ਲੈ ਕੇ ਅਗਲਾ ਇਕੱਠ ਬੜੀ ਛੇਤੀ ਅਸੀਂ ਇਕੱਤਰਤਾ ਬੁਲਾਵਾਂਗੇ। ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਸੁਝਾਅ ਲੈ ਕੇ ਉਸ ਚੀਜ਼ ਨੂੰ ਆਧਾਰ ਬਣਾਇਆ ਜਾਊ, ਜੋ ਕਰਨੀ ਚਾਹੁੰਦੇ ਆ ਪੰਥ ਵਾਸਤੇ, ਉਸੇ ਦੇ ਆਧਾਰ ਤੇ ਫਿਰ ਅਗਲੀ ਅਰਦਾਸ ਜਿਹੜੀ ਹੈ ਉਹ ਫਿਰ ਭਾਈ ਲਛਮਣ ਸਿੰਘ ਵਾਲੀ ਪ੍ਰਣ ਵਾਲੀ ਹੋਊ। ਪਿਆਓ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਜਿਵੇਂ ਆਰਮੀ ਦਾ ਜਰਨੈਲ ਮੋਰਚੇ 'ਚ ਖਲੋ ਕੇ ਕਹਿੰਦਾ ਹੈ, ਆਖਰੀ ਦਮ ਤੇ ਆਖਰੀ ਗੋਲੀ ਤੱਕ ਮੋਰਚਾ ਨਹੀਂ ਛੱਡਾਂਗੇ। ਪੈਮਾਨਾ ਵੀ ਇੱਕ ਹੋਊ, ਨਿਸ਼ਾਨਾ ਵੀ ਇੱਕ ਹੋਊ, ਏਜੰਡਾ ਵੀ ਇੱਕ ਹੋਊ। ਬੇਸ਼ੱਕ ਇੱਕ ਦੂਜੇ ਨਾਲ ਸੌ ਨਾਰਾਜ਼ਗੀਆਂ ਹੋ ਜਾਣ, ਪਰ ਬਾਰਾਂ ਸੌ ਮਿਸਲਾਂ ਇੱਕ ਹੋਣਗੀਆਂ ਔਰ ਇੱਕ ਨਿਸ਼ਾਨਾ ਬਾਰਾਂ ਸੌ ਮਿਸਲਾਂ ਦਾ ਹੋਊ। ਇਹ ਸਾਡੀ ਅਰਦਾਸ ਹੈ ਗੁਰੂ ਅੱਗੇ। ਤੇ ਜਿੱਡਾ ਵੱਡਾ ਅੱਜ ਹੁੰਗਾਰਾ ਪੰਥ ਨੇ ਦਿੱਤਾ ਹੈ, ਮੈਨੂੰ ਲੱਗਦਾ ਹੈ ਕਿ ਇਹ ਮੁੱਢ ਵੱਜ ਗਿਆ, ਇਹ ਫਤਿਹ ਹੋ।